ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਦੋ ਦੋ ਕੁੰਡਿਆਂ ਦਾ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਬੱਚਿਆਂ ਦੀਆਂ ਕੋਟੀਆਂ 'ਚ ਬਣਾਉਣ ਵਾਸਤੇ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਦੋ ਦੋ ਕੁੰਡੇ ਲੈਣੇ ਆ। ਕੋਈ ਵੀ ਬਾਰਡਰ ਬਣਾ ਕੇ ਜਿਹੜੀ ਆਪਾਂ ਸਿਲਾਈ ਬਣਾਉਣੀ, ਪਹਿਲਾਂ ਸਿਲਾਈ ਆਪਾਂ ਪਹਿਲੀ ਬਣਾ ਲੈਣੀ ਉਲਟੀ, ਸਾਰੀ ਸਿਲਾਈ ਇਹ ਉਲਟੀ ਬਣੂਗੀ ਆਪਣੀ। ਪਹਿਲੀ ਸਿਲਾਈ ਸਾਰੀ ਸਿਲਾਈ ਉਲਟੀ। ਹੁਣ ਆਪਣੀ ਦੂਸਰੀ ਸਿਲਾਈ ਆ ਗਈ। ਦੂਸਰੀ ਸਿਲਾਈ ਵੀ ਸਾਰੀ ਜਿਹੜੀ ਆਪਾਂ ਸਿੱਧੀ ਬਣਾਉਣੀ ਆ। ਦੂਸਰੀ ਸਿਲਾਈ ਸਾਰੀ ਆਪਾਂ ਸਿੱਧੀ ਪਾ ਲਈ। ਹੁਣ ਆਪਣੀ ਤੀਸਰੀ ਸਿਲਾਈ ਆ ਗਈ। ਤੀਸਰੀ ਸਿਲਾਈ ਵੀ ਜਿਹੜੀ ਸਾਰੀ ਆਪਾਂ ਫੇਰ ਉਲਟੀ ਬਣਾ ਲੈਣੀ ਆ। ਤੀਸਰੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਲਈ। ਹੁਣ ਆਪਾਂ ਪੰਜਵੀਂ ਸਿਲਾਈ ਤੇ ਆ ਗਏ। ਪੰਜਵੀਂ ਸਿਲਾਈ ਵੀ ਸਾਰੀ ਆਪਣੀ ਸਿੱਧੀ ਬਣੂਗੀ। ਹੁਣ ਆਪਣੀ ਚੌਥੀ ਸਿਲਾਈ ਆ ਗਈ ਸੀ। ਚੌਥੀ ਸਿਲਾਈ ਸਾਰੀ ਜਿਹੜੀ ਆਪਣੀ ਆ ਸਿੱਧੀ ਬਣੂਗੀ। ਹੁਣ ਆਪਾਂ ਪੰਜਵੀਂ ਸਿਲਾਈ ਤੇ ਆ ਗਏ। ਹੁਣ ਆਪਾਂ ਜਿਹੜੀ ਪੰਜਵੀਂ ਸਿਲਾਈ ਤੇ ਆਪਾਂ ਡਿਜ਼ਾਈਨ ਬਣਾਉਣਾ, ਪਹਿਲਾ ਕੁੰਡਾ ਲਾਹ ਲੈਣਾ, ਦੂਸਰਾ ਕੁੰਡਾ ਆਪਾਂ ਉਲਟਾ ਬੁਣ ਲੈਣਾ ਤੇ ਆਪਾਂ ਇੱਕ ਵਲ ਪਾ ਲੈਣਾ ਇਸ ਤਰ੍ਹਾਂ। ਫੇਰ ਆਪਾਂ ਕੁੰਡਾ ਉਲਟਾ ਬਣਾ ਲੈਣਾ, ਫੇਰ ਵਲ ਪਾ ਲੈਣਾ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਆ। ਇੱਕ ਵਲ ਪਾਈ ਜਾਣਾ ਤੇ ਇੱਕ ਕੁੰਡਾ ਉਲਟਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਬਹੁਤ ਹੀ ਸੋਹਣਾ ਲੱਗਦਾ ਬੱਚਿਆਂ ਦੇ ਬਣਿਆ ਹੋਇਆ ਇਹ। ਇੱਕ ਵਲ ਤੇ ਇੱਕ ਉਲਟਾ ਕੁੰਡਾ।
ਇੱਕ ਵਲ, ਇੱਕ ਉਲਟਾ ਕੁੰਡਾ, ਇੱਕ ਵਲ, ਉਲਟਾ ਕੁੰਡਾ, ਵਲ, ਉਲਟਾ ਕੁੰਡਾ। ਇੱਥੇ ਵੀ ਆਪਾਂ ਵਲ ਪਾ ਲੈਣਾ, ਉਲਟਾ ਕੁੰਡਾ। ਪਹਿਲਾ ਕੁੰਡਾ ਆਪਾਂ ਉਲਟਾ ਬੁਣਨਾ, ਉਲਟਾ ਬੁਣਨਾ, ਲਾਹੁਣਾ ਲਾਹ ਲਓ। ਫਿਰ ਆਪਾਂ ਇਹ ਵਲ ਲਾਹ ਦੇਣਾ, ਫਿਰ ਇਹ ਕੁੰਡਾ, ਫਿਰ ਇਹ ਵਲ ਲਾਤਾ, ਫਿਰ ਇਹ ਕੁੰਡਾ। ਦੋ ਕੁੰਡੇ ਆਪਾਂ ਇਸ ਤਰ੍ਹਾਂ ਕਰਨੇ ਆ। ਫਿਰ ਆਪਾਂ ਇੱਧਰਲੀ ਸਿਲਾਈ 'ਚ ਪਾ ਲੈਣੇ ਵਾਪਸ। ਫਿਰ ਜਿਹੜਾ ਪੁੱਠਾ ਪਿਛਲਾ ਕੁੰਡਾ, ਇਹਨੂੰ ਆਪਾਂ ਅੱਗੇ ਲਿਆਉਣਾ ਇਸ ਤਰ੍ਹਾਂ। ਫਿਰ ਆਪਾਂ ਇਹਨੂੰ ਸਿਲਾਈ 'ਚ ਪਾ ਲੈਣਾ ਤੇ ਇਹਨੂੰ ਸਿੱਧੀ ਸਾਈਡ ਤੋਂ ਸਿੱਧਾ ਬਣਾ ਦੇਣਾ ਹੈ। ਫਿਰ ਇਹ ਕੁੰਡਾ ਵੀ ਸਿੱਧਾ ਬਣਾ ਦੇਣਾ। ਹੁਣ ਆਪਾਂ ਇਹ ਵਲ ਲਾਹ ਦੇਣਾ, ਫਿਰ ਇਹ ਕੁੰਡਾ, ਫਿਰ ਇਹ ਵਲ ਲਾਹ ਕੇ ਫਿਰ ਇਹ ਕੁੰਡਾ। ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ। ਇਸ ਕੁੰਡੇ ਨੂੰ ਆਪਾਂ ਅੱਗੇ ਲਿਆਉਣਾ ਇਸ ਤਰ੍ਹਾਂ। ਫਿਰ ਇਹਨੂੰ ਵਾਪਸ ਸਿਲਾਈ 'ਚ ਪਾ ਕੇ ਇਹਨੂੰ ਆਪਾਂ ਸਿੱਧਾ ਬੁਣ ਲੈਣਾ। ਫਿਰ ਵਲ ਲਾਹ ਦੇਣਾ, ਫਿਰ ਕੁੰਡਾ ਇੱਕ ਆਪਣਾ, ਫਿਰ ਵਲ ਲਾਤਾ, ਫਿਰ ਕੁੰਡਾ। ਇਸ ਕੁੰਡੇ ਨੂੰ ਆਪਾਂ ਅੱਗੇ ਲਿਆਉਣਾ ਇਸ ਤਰ੍ਹਾਂ, ਵਾਪਸ ਇਹਨੂੰ ਸਿਲਾਈ 'ਚ ਪਾ ਲੈਣਾ। ਇਸ ਕੁੰਡੇ ਨੂੰ ਆਪਾਂ ਉਲਟਾ ਬੁਣ ਲੈਣਾ, ਸਿੱਧਾ ਬੁਣ ਲੈਣਾ। ਫਿਰ ਦੋਨੇ ਕੁੰਡੇ ਸਿੱਧੇ ਬੁਣ ਤੇ ਫਿਰ ਵਲ ਲਾਹ ਲੈਣਾ, ਫਿਰ ਕੁੰਡਾ ਆਪਣਾ, ਫਿਰ ਵਲ ਲਾਹ ਦੇਣਾ, ਫਿਰ ਕੁੰਡਾ, ਫਿਰ ਇਸ ਕੁੰਡੇ ਨੂੰ ਅੱਗੇ ਲੈ ਆਉਣਾ ਇਸ ਤਰ੍ਹਾਂ। ਫਿਰ ਉਹਨੂੰ ਸਿਲਾਈ 'ਚ ਪਾ ਕੇ ਆਪਾਂ ਸਿੱਧਾ ਬਣਾ ਲੈਣਾ। ਫਿਰ ਇਹ ਕੁੰਡਾ ਵੀ ਸਿੱਧਾ ਬਣਾ ਲੈਣਾ। ਫਿਰ ਆਪਾਂ ਵਲ ਲਾਹ ਦੇਣਾ। ਫਿਰ ਇਹ ਕੁੰਡਾ ਆਪਾਂ ਇੱਧਰ ਕਰ ਲੈਣਾ ਸਿਲਾਈ ਤੇ, ਫਿਰ ਵਲ ਲਾਤਾ, ਫਿਰ ਕੁੰਡਾ ਇੱਧਰ। ਦੋ ਦੋ ਕੁੰਡਿਆਂ ਦਾ ਇਹ ਡਿਜ਼ਾਈਨ ਆ। ਪਿਛਲਾ ਕੁੰਡਾ ਆਪਾਂ ਇਸ ਤਰ੍ਹਾਂ ਅੱਗੇ ਲੈ ਆਉਣਾ, ਇਹਨੂੰ ਫਿਰ ਆਪਾਂ ਬੈਕ ਸਾਈਡ ਸਿਲਾਈ 'ਚ ਪਾ ਕੇ ਤੇ ਇਹਨੂੰ ਸਿੱਧਾ ਬਣਾ ਲੈਣਾ। ਫਿਰ ਇਹਨੂੰ ਵੀ ਸਿੱਧਾ, ਫਿਰ ਵਲ ਲਾਹ ਦੇਣਾ, ਫਿਰ ਵਲ ਲਾਤਾ, ਫਿਰ ਕੁੰਡਾ। ਹੁਣ ਇਸ ਕੁੰਡੇ ਨੂੰ ਆਪਾਂ ਅੱਗੇ ਲੈ ਆਉਣਾ ਇਸ ਤਰ੍ਹਾਂ ਤੇ ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ 'ਚ ਪਾ ਕੇ ਫਿਰ ਇਹਨੂੰ ਐਂ ਸਿੱਧਾ ਬੁਣ ਲੈਣਾ। ਫਿਰ ਇਹ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਆਪਣਾ ਸਿੱਧਾ। ਹੁਣ ਆਪਣੀ ਸਿਲਾਈ ਉਲਟੀ ਬਣੂਗੀ ਜਿਹੜੀ, ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ।
ਇਹ 6 ਸਿਲਾਈਆਂ ਪਾ ਪਾ ਕੇ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ ਤੇ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਣਾ। ਵੇਖੋ ਕਿੱਡਾ ਪਿਆਰਾ ਡਿਜ਼ਾਈਨ ਲੱਗਦਾ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਬੱਚਿਆਂ ਦੀਆਂ ਕੋਟੀਆਂ ਤੇ ਬਣਿਆ ਹੋਵੇ ਤੇ ਆਪਾਂ ਬਜ਼ੁਰਗਾਂ ਦੀਆਂ ਕੋਟੀਆਂ ਤੇ ਵੀ ਬਣਾ ਸਕਦੇ ਹਾਂ ਛੋਟਾ ਛੋਟਾ ਜਿਹਾ ਇਹ ਡਿਜ਼ਾਈਨ। ਜੇ ਤੁਹਾਨੂੰ ਅੱਜ ਦੀ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਜੀ ਆਪਾਂ ਇੱਕ ਹੋਰ ਨਵੇਂ ਡਿਜ਼ਾਈਨ ਨਾਲ ਅਗਲੀ ਵੀਡੀਓ 'ਚ। Okay, bye bye.